ਸਾਡੇ ਨੌਜਵਾਨ ਬਾਰਡਰਾਂ ਦੇ ਉੱਤੇ ਮਾਰੇ ਜਾ ਰਹੇ ਹੈ, ਖਨੌਰੀ ਤੇ ਸ਼ੰਭੂ। ਪੁਲਿਸ ਨੇ ਉਹਨਾਂ ਦੇ ਟਰੈਕਟਰ ਤੋੜਤੇ ਹੈ, ਉਹਨਾਂ ਦੀਆਂ ਮੋਟਰਾਂ ਤੋੜਤੀਆਂ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਕਿਸਾਨ ਯੂਨੀਅਨ ਦਾ ਲੀਡਰ ਡੱਲੇਵਾਲ ਸਾਹਿਬ ਹਸਪਤਾਲ ਦੇ ਵਿੱਚ ਬੇਹੋਸ਼ ਪਿਆ। ਜੇ ਆਪਾਂ ਕਹਿੰਦੇ ਹਾਂ ਕਿ ਹਿੰਦੂ ਤੇ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ, ਤਾਂ ਫਿਰ ਮੈਨੂੰ ਕੋਈ ਜਣਾ ਤੁਹਾਡੇ ਵਿੱਚੋਂ ਉੱਠ ਕੇ ਦਿਖਾ ਤਾਂ ਦੇਵੇ ਕਿ ਫਲਾਣੀ ਟਾਈਮ ਇਸ ਜਗ੍ਹਾ ਦੇ ਵਿੱਚ ਇਹ ਜਿਹੜਾ ਲਹੂ ਮਾਸ ਦਾ ਰਿਸ਼ਤਾ ਹੈ, ਉਹਦਾ ਮੈਨੂੰ ਤਜਰਬਾ ਹੋਇਆ। ਮੈਨੂੰ ਤਾਂ ਕੋਈ ਤਜਰਬਾ ਨਹੀਂ ਹੋਇਆ ਜੇ। ਕੀ ਅਸੀਂ ਮੰਗਤੇ ਹੀ ਬਣੇ ਰਹਿਣਾ? ਹੁਣ ਮੈਂ ਸੈਂਟਰ ਗੌਰਮੈਂਟ ਨੂੰ ਪੰਥ ਵੱਲੋਂ ਟਾਈਮ ਦਿੰਦਾ ਕਿ ਡਿਬਰੂਗੜ੍ਹ ਦੇ ਜਿੰਨੇ ਵੀ ਸਿੰਘ ਹੈ, ਉਹਨਾਂ ਨੂੰ ਹਫਤੇ ਦੇ ਅੰਦਰ ਅੰਦਰ ਇੱਥੇ Punjab ਬੁਲਾਓ ਤੇ ਜਿਹੜਾ ਕਿਸਾਨਾਂ ਦਾ ਸੰਘਰਸ਼ ਹੈ, ਉਹਦੇ ਵਿੱਚ ਆਪਾਂ ਸਾਰੇ ਹਿੱਸਾ ਲਈਏ ਔਰ ਸੈਂਟਰ ਕਿਸਾਨਾਂ ਦੀ ਗੱਲ ਸੁਣੇ, ਕਿਉਂ ਕਰਕੇ ਜਾਇਜ਼ ਹੈ। ਜਿਹੜਾ ਸੰਵਿਧਾਨ ਹੈ, ਉਹਦੇ ਮੁਤਾਬਕ ਜਿਵੇਂ ਇੱਥੇ ਆਪਾਂ ਬੈਠੇ ਹਾਂ, ਅਸੀਂ ਬਾਰਡਰ ਦੇ ਉੱਤੇ ਵੀ ਬੈਠ ਸਕਦੇ ਹਾਂ ਕਾਨੂੰਨੀ ਤੌਰ ਦੇ ਉੱਤੇ। ਤਾਂ ਫਿਰ ਸਾਡੇ ਤੇ ਅੱਥਰੂ ਗੈਸ, ਗੋਲੀਆਂ, ਨਸ਼ੇ ਵਾਲੀ ਗੈਸ ਇਹੋ ਜਿਹੀ ਸਿੱਟੀ ਜਾਂਦੀ ਹੈ। ਇਹੋ ਜਿਹਾ ਵਿਹਾਰ ਕੋਈ ਕੌਮ ਦੂਜੇ ਨਾਲ ਨਹੀਂ ਕਰਦੀ।